ਇਹ ਦੋ ਅਕਤੂਬਰ ਤੇ ਪੰਦਰਾਂ ਅਗਸਤ ਦੋ ਦਿਨ ਇੱਕ ਇੱਦਾਂ ਦੇ ਆ ਜਿ ਜਿਹਨਾਂ ਦੋ ਦਿਨਾਂ ਦੇ ਵਿੱਚ ਇੱਥੇ ਸਫਾਈ ਵੀ ਹੋ ਜਾਂਦੀ ਆ ਤੇ ਹਾਰ ਵੀ ਪੈ ਜਾਂਦੇ ਆ, ਬਾਅਦ ਦੇ ਵਿੱਚ ਕੋਈ ਦੇਖ ਰੇਖ ਨਹੀਂ। ਇਹ ਬਿਲਕੁਲ ਹਕੀਕਤ ਆ। ਦੂਸਰੇ ਦਿਨ ਕੋਈ ਵੀ ਆ ਕੇ ਮੂਰਤੀ ਵੱਲ ਨੂੰ ਝਾਕਦਾ ਤੱਕ ਨਹੀਂ, ਦੇਖਣਾ ਤਾਂ ਦੂਰ ਦੀ ਗੱਲ ਆ, ਝਾਕਦਾ ਤੱਕ ਨਹੀਂ। ਅਗਰ ਇੱਥੇ ਦਾ ਇਹ ਹਾਲ ਆ ਤੇ ਬਾਕੀ ਪਾਰਕਾਂ ਦਾ ਤਾਂ ਤੁਸੀਂ ਸੋਚ ਲਓ ਕਿਸ ਤਰ੍ਹਾਂ ਦਾ ਹਾਲ ਹੋਏਗਾ।
ਜਦੋਂ ਦਿਨ ਬਾਰ ਦੋ ਅਕਤੂਬਰ ਆਉਂਦੀ ਹੈ ਜਾਂ ਕੋਈ ਹੋਰ ਦਿਨ ਬਾਰ ਆਉਂਦੇ ਹੈ ਨਾ, ਦੋ ਜਾਂ ਚਾਰ ਦਿਨ ਪਹਿਲਾਂ ਹੀ ਇਹ ਮੂਵਮੈਂਟ ਕਰਦੇ ਬਸ, ਉਸ ਤੋਂ ਬਾਅਦ ਕੋਈ ਮੂਵਮੈਂਟ ਨਹੀਂ। ਦੋ ਅਕਤੂਬਰ ਤੋਂ ਇਲਾਵਾ ਇਹਦੀ ਕਦੀ ਦੇਖ ਰੇਖ ਹੋਈ ਨਹੀਂ। ਗਾਂਧੀ ਜੀ ਦਾ ਮਾਨ ਸਤਿਕਾਰ ਬਹੁਤ ਆ, ਸਿਰਫ ਨੋਟਾਂ ਦੇ ਫੋਟੋ ਆ ਉਹਨਾਂ ਦੀ, ਬਸ ਉਹੀ ਮਾਨ ਸਤਿਕਾਰ ਆ। ਤੇ ਦੁਨੀਆ ਅੱਜ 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 ਦੀ ਡੇਟ 'ਚ ਵੀ ਗਾਂਧੀ ਨਹੀਂ ਗਾਂਧੀ ਨਹੀਂ ਰੱਖਦੀ ਜੇਬ 'ਚ। ਇੱਥੇ ਤਾਂ ਪਾਰਟੀ ਕੋਈ ਆਉਂਦੀ ਨਹੀਂ, ਸਿਰਫ ਦੋ ਅਕਤੂਬਰ ਨੂੰ ਆਉਣਾ ਵਾ, ਉਹ ਵੀ ਫੋਟੋ ਖਿਚਾਉਣ ਵਾਸਤੇ। ਕਾਂਗਰਸ ਲਾ ਲਓ, ਬੀਜੇਪੀ ਲਾ ਲਓ, ਆਮ ਪਾਰਟੀ ਲਾ ਲਓ, ਅਕਾਲੀ ਦਲ ਲਾ ਲਓ, ਕੋਈ ਵੀ ਪਾਰਟੀ ਦਾ ਨੁਮਾਇੰਦਾ ਇੱਥੇ ਸਿਰਫ ਦੋ ਅਕਤੂਬਰ ਵਾਲੇ ਦਿਨ ਆਊਗਾ, ਚਾ ਹਾਰ ਪਾਊਗਾ, ਫੋਟੋ ਖਿਚਾਊਗਾ ਤੇ ਫਿਰ ਘਰ ਚਲ ਜੂਗਾ। ਕੋਈ ਅੱਜ ਰਾਤ ਨੂੰ ਆਮ ਪਾਰਟੀ 'ਚੋਂ ਇਲੈਕਸ਼ਨ ਜਿੱਤ ਕੇ ਸਵੇਰ ਨੂੰ ਕਾਂਗਰਸ 'ਚ ਹੁੰਦੇ ਆ, ਸਵੇ ਰਾਤ ਨੂੰ ਕਾਂਗਰਸ 'ਚੋਂ ਜਿੱਤ ਕੇ ਸਵੇਰ ਨੂੰ ਆਮ ਪਾਰਟੀ 'ਚ ਹੁੰਦੇ ਆ। ਕਿਹੜੇ ਲੀਡਰ 'ਤੇ ਵਿਸ਼ਵਾਸ ਕਰੀਏ?
ਦੇਖੋ, ਅਸੀਂ ਕਾਰਪੋਰੇਸ਼ਨ ਦੀ ਕਿੰਨੇ ਟਾਈਮ ਤੋਂ ਭਰਤੀ ਹੋਈ ਨਹੀਂ ਉਹਨਾਂ ਦੀ, ਏਰੀਆ ਵੱਧ ਗਏ ਹੈ। ਪਹਿਲਾਂ ਜਲੰਧਰ ਸ਼ਹਿਰ ਦੀ ਜਨਸੰਖਿਆ ਕਿੰਨੀ ਸੀਗੀ ਜੀ? ਕਿੰਨੀ ਸੀ, ਸਾਰੇ ਆਪਾਂ ਲੋਕਾਂ ਨੂੰ ਪਤਾ। ਹੁਣ ਜਲੰਧਰ ਸ਼ਹਿਰ ਕਿੰਨਾ ਵੱਡਾ ਹੋ ਗਿਆ, ਅਠਾਸੀ ਵਾਰਡਾਂ ਹੋ ਗਈਆਂ, ਠੀਕ ਹੈ ਨਾ ਗੱਲ ਜੀ? ਹੁਣ ਮੈਡਮ ਭਰਤੀ ਤਾਂ ਨਵਿਆਂ ਦੀ ਕਰਦੇ ਹੀ ਨਹੀਂ ਪਏ। ਇਸ ਗੱਲ ਦਾ ਮੇਅਰ ਸਾਹਿਬ ਨੂੰ ਵੀ ਪਤਾ, ਭਗਵੰਤ ਮਾਨ ਜੀ ਨੂੰ ਵੀ ਪਤਾ, ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ, ਸਾਰਿਆਂ ਨੂੰ ਇਸ ਗੱਲ ਦਾ ਪਤਾ। ਫਿਰ ਨਵੀਂ ਕਿਉਂ ਨਹੀਂ ਭਰਤੀ ਕਰ ਰਹੇ, ਮੈਨੂੰ ਦੱਸੋ। ਘੱਟੋ ਘੱਟ ਜਲੰਧਰ ਸ਼ਹਿਰ ਦੇ ਵਿੱਚ ਦੋ ਹਜ਼ਾਰ ਮੁਲਾਜ਼ਮਾਂ ਦੀ ਅੱਜ ਦੀ ਤਰੀਕ ਦੇ ਵਿੱਚ ਇਹਨਾਂ ਨੂੰ ਜ਼ਰੂਰਤ ਹੈ ਜੀ।
ਇਸ ਦੇਸ਼ ਦੇ ਵਿੱਚ ਦੇਸ਼ ਭਗਤੀ ਦੀਆਂ ਗੱਲਾਂ ਕਰਨ ਵਾਲਿਆਂ ਦੇ ਕੰਮ ਸਿਰਫ ਇੱਕ ਦਿਨ ਦੇ ਵਿੱਚ ਹੀ ਸੀਮਤ ਹੋ ਜਾਂਦੇ ਨੇ। ਇਹ ਦਿਨ ਉਹ ਹੁੰਦਾ ਹੈ ਜਦ ਕਿਸੇ ਸ਼ਹੀਦ ਦੀ ਬਰਸੀ ਹੁੰਦੀ ਹੈ, ਕਿਸੇ ਸ਼ਹੀਦ ਦਾ ਜਨਮ ਦਿਨ ਹੁੰਦਾ ਹੈ ਜਾਂ ਫਿਰ ਛੱਬੀ ਜਨਵਰੀ, ਪੰਦਰਾਂ ਅਗਸਤ, ਇਹਨਾਂ ਦਿਨਾਂ ਦੇ ਉੱਪਰ ਹੀ ਕੰਮ ਦੇਖਣ ਨੂੰ ਮਿਲਦੇ ਨੇ। ਜਿੱਦਾਂ ਕਿ ਹੁਣ ਨਜ਼ਦੀਕ ਆ ਰਿਹਾ ਦਿਨ ਦੋ ਅਕਤੂਬਰ, ਮਹਾਤਮਾ ਗਾਂਧੀ ਜੀ ਦਾ ਦਿਨ ਨਜ਼ਦੀਕ ਆ ਰਿਹਾ ਹੈ, ਪਰ ਉੱਥੇ ਹੀ ਅੱਜ ਅਸੀਂ ਜਲੰਧਰ ਕਾਰਪੋਰੇਸ਼ਨ ਦੇ ਵਿੱਚ ਖੜੇ ਹਾਂ ਤੇ ਪਿੱਛੇ ਤੁਸੀਂ ਇੱਕ ਮੂਰਤੀ ਦੇਖ ਸਕਦੇ ਹੋ। ਦੂਰੋਂ ਦੇਖਣ ਨੂੰ ਇਹ ਮੂਰਤੀ ਬਹੁਤ ਸਾਫ਼ ਲੱਗਦੀ ਹੈ, ਪਰ ਜੇਕਰ ਤੁਸੀਂ ਨਜ਼ਦੀਕ ਜਾ ਕੇ ਇਸ ਮੂਰਤੀ ਨੂੰ ਚੰਗੇ ਤਰੀਕੇ ਨਾਲ ਦੇਖੋਗੇ ਤਾਂ ਬਾਰਿਸ਼ ਤੋਂ ਬਾਅਦ ਇਸ ਮੂਰਤੀ ਦੀ ਸਫਾਈ ਤੱਕ ਨਹੀਂ ਕਰਵਾਈ ਗਈ। ਦੱਸ ਦਈਏ ਕਿ ਇਸ ਸਾਲ ਜਲੰਧਰ ਦੇ ਵਿੱਚ ਵੀ ਬਹੁਤ ਬਾਰਿਸ਼ ਦੇਖਣ ਨੂੰ ਮਿਲੀ ਹੈ, ਹਨੇਰੀ ਝੱਖੜ ਆਇਆ, ਜਿਸ ਤੋਂ ਬਾਅਦ ਇਹ ਮੂਰਤੀ ਦੇ ਹਾਲਾਤ ਵੀ ਹੁਣ ਤੁਸੀਂ ਦੇਖ ਸਕਦੇ ਹੋ। ਦੋ ਅਕਤੂਬਰ ਨਜ਼ਦੀਕ ਆ ਰਿਹਾ ਹੈ, ਪਰ ਇਸ ਦੀ ਸਫਾਈ ਨਹੀਂ ਕੀਤੀ ਗਈ। ਇਸ ਦੀ ਸਫਾਈ ਸਿਰਫ ਉਸੇ ਦਿਨ ਹੋਏਗੀ ਜਿਸ ਦਿਨ ਇਸ ਮੂਰਤੀ ਦੇ ਉੱਪਰ ਹਾਰ ਚੜਾਉਣੇ ਹੋਣਗੇ।
ਮਹਾਤਮਾ ਗਾਂਧੀ ਜੀ ਦੇ ਨਾਮ ਤੇ ਇੰਨੇ ਸਾਲ ਤੱਕ ਰਾਜਨੀਤੀ ਕਰਨ ਵਾਲੇ ਕਾਂਗਰਸੀਆਂ ਨੂੰ ਵੀ ਸੁਰਤ ਨਹੀਂ ਹੈ ਕਿ ਇਸ ਮੂਰਤੀ ਦੀ ਹਾਲਤ ਸੁਧਾਰ ਲਈ ਜਾਏ। ਉਹ ਵੀ ਸਿਰਫ ਉਸੇ ਦਿਨ ਇੱਥੇ ਪਹੁੰਚਦੇ ਨੇ ਜਦ ਗਾਂਧੀ ਜਯੰਤੀ ਵਾਲਾ ਦਿਨ ਆਉਂਦਾ ਹੈ, ਦੋ ਅਕਤੂਬਰ ਦਾ ਦਿਨ ਆਉਂਦਾ ਹੈ, ਤਾਂ ਇਸ ਮੂਰਤੀ ਦੇ ਉੱਪਰ ਜਿਸ ਦਿਨ ਉਹਨਾਂ ਨੇ ਫੁੱਲ ਚੜਾਉਣੇ ਹੁੰਦੇ ਨੇ। ਨਾ ਤਾਂ ਫੁੱਲ ਚੜਾਉਣ ਤੋਂ ਪਹਿਲਾਂ ਇਸ ਮੂਰਤੀ ਬਾਰੇ ਕੋਈ ਅਤਾ ਪਤਾ ਕੀਤਾ ਜਾਂਦਾ ਹੈ ਤੇ ਨਾ ਹੀ ਫੁੱਲ ਚੜਾਉਣ ਤੋਂ ਅਗਲੇ ਦਿਨ ਤੋਂ ਬਾਅਦ ਇਸ ਮੂਰਤੀ ਦੀ ਹਾਲਤ ਦੇਖੀ ਜਾਂਦੀ ਹੈ। ਤੇ ਅੱਜ ਅਸੀਂ ਇੱਥੇ ਮੌਜੂਦ ਲੋਕਾਂ ਦੇ ਨਾਲ ਵੀ ਇਸ ਮੁੱਦੇ ਦੇ ਉੱਪਰ ਗੱਲਬਾਤ ਜ਼ਰੂਰ ਕਰਾਂਗੇ ਤੇ ਉਹਨਾਂ ਦੇ ਵਿਚਾਰ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਅਜਿਹਾ ਕਿਉਂ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਆ ਜੀ।
ਤੁਸੀਂ ਜਲੰਧਰ ਦੇ ਰਹਿਣ ਵਾਲੇ ਹੋ?
ਜੀ ਜੀ।
ਅ, ਦੇਖੋ, ਜਿੱਦਾਂ ਹੁਣ ਗਾਂਧੀ ਜਯੰਤੀ ਆਉਣ ਵਾਲੀ ਹੈ, ਦੋ ਅਕਤੂਬਰ ਆਉਣ ਵਾਲੀ ਹੈ, ਉਸ ਦਿਨ ਬਹੁਤ ਸਫਾਈ ਕੀਤੀ ਜਾਏਗੀ, ਪਰ ਨਾ ਇਸ ਤੋਂ ਪਹਿਲਾਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ ਬਾਅਦ ਦੇ ਵਿੱਚ।
ਜੀ ਜੀ,
ਕੀ ਕਹਿਣਾ ਤੁਹਾਡਾ ਇਹਦੇ?
ਬਿਲਕੁਲ ਤੁਹਾਡੀ ਗੱਲ, ਇਹ ਬਿਲਕੁਲ ਤੁਹਾਡੀ ਗੱਲ ਸਹੀ ਆ ਔਰ ਇਹ ਹਕੀਕਤ ਆ। ਇਹ ਦੋ ਅਕਤੂਬਰ ਤੇ ਪੰਦਰਾਂ ਅਗਸਤ ਦੋ ਦਿਨ ਇੱਕ ਇੱਦਾਂ ਦੇ ਆ ਜਿ ਜਿਹਨਾਂ ਦੋ ਦਿਨਾਂ ਦੇ ਵਿੱਚ ਇੱਥੇ ਸਫਾਈ ਵੀ ਹੋ ਜਾਂਦੀ ਆ ਅਤੇ ਹਾਰ ਵੀ ਪੈ ਜਾਂਦੇ ਆ। ਬਾਅਦ ਦੇ ਵਿੱਚ ਕੋਈ ਦੇਖ ਰੇਖ ਨਹੀਂ।
ਇਹਦੇ 'ਚ ਸਭ ਤੋਂ ਵੱਡਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਇਹ ਜਿਸ ਦਿਨ ਹਾਰ ਪਾਉਣੇ ਹੁੰਦੇ ਆ ਉਸ ਦਿਨ ਮੂਰਤੀ ਵੀ ਚਮਕਾ ਦਿੰਦੇ ਆ, ਹਾਰ ਪਾਉਣ ਤੋਂ ਅਗਲੇ ਦਿਨ ਦੇਖਦੇ ਨਹੀਂ ਹੈ ਕਿ ਉੱਥੋਂ ਹਾਰ ਉਤਾਰਨੇ ਹੈ ਜਾਂ ਉਸ ਦੀ ਜਗ੍ਹਾ ਦੀ ਸਫਾਈ ਕਰਨੀ ਹੈ।
ਬਿਲਕੁਲ, ਇਹ ਬਿਲਕੁਲ ਹਕੀਕਤ ਆ, ਜੋ ਕੁਝ ਤੁਸੀਂ ਬੋਲਿਆ ਨਾ, ਇਹ ਬਿਲਕੁਲ ਹਕੀਕਤ ਆ। ਦੂਸਰੇ ਦਿਨ ਕੋਈ ਵੀ ਆ ਕੇ ਮੂਰਤੀ ਵੱਲ ਨੂੰ ਝਾਕਦਾ ਤੱਕ ਨਹੀਂ, ਦੇਖਣਾ ਤਾਂ ਦੂਰ ਦੀ ਗੱਲ ਆ, ਝਾਕਦਾ ਤੱਕ ਨਹੀਂ।
ਇੱਥੇ ਜਿਹੜੇ ਜਿਵੇਂ ਉਸ ਦਿਨ ਝੰਡੇ ਵੀ ਲਗਾ ਦਿੰਦੇ ਆ, ਅਗਲੇ ਦਿਨ ਉਹ ਝੰਡੇ ਸਾਡੇ ਪੈਰਾਂ ਵਿੱਚ ਰੁਲਦੇ ਹੁੰਦੇ।
ਬਿਲਕੁਲ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਤੇ ਇਹ ਇਹਦੇ ਵਿੱਚ ਦੇਖੋ ਸਰਕਾਰ ਨੂੰ ਕੀ ਅਜਿਹੇ ਕਦਮ ਚੱਕਣੇ ਚਾਹੀਦੇ ਹੈ ਕਿ ਇਹ ਸਾਰੀਆਂ ਚੀਜ਼ਾਂ ਦੇ ਵੱਲ ਵੀ ਜ਼ਿਆਦਾ ਤੋਂ ਜ਼ਿਆਦਾ ਧਿਆਨ ਜਾਏ?
ਦੇਖੋ ਜੀ, ਇਹ ਪਬਲਿਕ ਪਲੇਸ ਆ ਅਤੇ ਬਿਲਕੁਲ ਕਾਰਪੋਰੇਸ਼ਨ ਦੇ ਨੱਕ ਦੇ ਥੱਲੇ ਆ। ਅਗਰ ਇੱਥੇ ਦਾ ਇਹ ਹਾਲ ਆ ਤਾਂ ਬਾਕੀ ਪਾਰਕਾਂ ਦਾ ਤੁਸੀਂ ਸੋਚ ਲਓ ਕਿਸ ਤਰ੍ਹਾਂ ਦਾ ਹਾਲ ਹੋਏਗਾ। ਬਾਕੀ ਤੁਸੀਂ ਕੈਮਰਾ ਤੁਹਾਡੇ ਕੋਲ ਆ, ਬਾਥਰੂਮ ਜਾ ਕੇ ਦੇਖ ਲਓ, ਜਾ ਕੇ ਦੇਖੋ ਉਹਦਾ ਕੀ ਹਾਲ ਆ। ਉਹ ਆਪਣੇ ਆਪ ਦਾ ਉਹ ਆਪਣੇ ਆਪ ਦੱਸਣਗੇ।
ਮਤਲਬ ਸਫਾਈ ਵੱਲ ਧਿਆਨ ਨਹੀਂ ਦਿੱਤਾ ਜਾਂਦਾ।
ਸਿਰਫ ਬਿਮਾਰੀਆਂ ਦਾ ਘਰ ਹੈਗਾ ਇਹ। ਪਾਰਕ ਦੇ ਵਿੱਚ ਲੋਕ ਅਗਰ ਸੈਰ ਕਰਨ ਆਉਂਦੇ, ਸੈਰ ਵਾਸਤੇ ਬਣਿਆ ਅਤੇ ਲੇਕਿਨ ਬਿਮਾਰੀਆਂ ਹੀ ਲੈ ਕੇ ਜਾਂਦੇ ਇੱਥੋਂ। ਸਫਾਈ ਦਾ ਕੋਈ ਖਾਸ ਪ੍ਰਬੰਧ ਨਹੀਂ ਆ।
ਜਿੱਦਾਂ ਇਹਨਾਂ ਨੇ ਵੀ ਸਾਡੇ ਨਾਲ ਗੱਲ ਸਾਂਝੀ ਕੀਤੀ ਹੈ ਕਿ ਇੱਥੇ ਸਿਰਫ ਉਸੇ ਦਿਨ ਹੀ ਆ ਕੇ ਸਫਾਈ ਕੀਤੀ ਜਾਂਦੀ ਹੈ ਜਿਸ ਦਿਨ ਮੂਰਤੀ ਦੇ ਉੱਪਰ ਹਾਰ ਚੜਾਉਣੇ ਹੁੰਦੇ ਆ। ਉਸ ਤੋਂ ਬਾਅਦ ਇੱਥੇ ਆ ਕੇ ਨਾ ਪੁੱਛਗਿੱਛ ਕੀਤੀ ਜਾਂਦੀ ਹੈ, ਨਾ ਮੂਰਤੀ ਦੀ ਸਫਾਈ ਹੁੰਦੀ ਹੈ, ਨਾ ਆਸ-ਪਾਸ ਦੀ ਸਫਾਈ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਹੋਰ ਵੀ ਇੱਥੇ ਬਹੁਤ ਸਾਰੇ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ। ਤਾਂ ਸਰ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਜਿਸ ਦਿਨ ਹੁਣ ਦੋ ਅਕਤੂਬਰ ਨਜ਼ਦੀਕ ਆਏਗੀ ਉਸ ਦਿਨ ਇਸ ਮੂਰਤੀ ਦੇ ਉੱਪਰ ਹਾਰ ਪਾਏ ਜਾਣਗੇ, ਪਰ ਅੱਜ ਇਸ ਮੂਰਤੀ ਦੀ ਹਾਲਤ ਦੇਖੀਏ ਤਾਂ ਉਹ ਸਫਾਈ ਹਜੇ ਕਿਉਂ ਨਹੀਂ ਕੀਤੀ?
ਜਦੋਂ ਦਿਨ ਬਾਰ ਦੋ ਅਕਤੂਬਰ ਆਉਂਦੀ ਹੈ ਜਾਂ ਕੋਈ ਹੋਰ ਦਿਨ ਬਾਰ ਆਉਂਦੇ ਹੈ ਨਾ, ਦੋ ਜਾਂ ਚਾਰ ਦਿਨ ਪਹਿਲਾਂ ਹੀ ਇਹ ਮੂਵਮੈਂਟ ਕਰਦੇ ਬਸ, ਉਸ ਤੋਂ ਬਾਅਦ ਕੋਈ ਮੂਵਮੈਂਟ ਨਹੀਂ।
ਦੋ ਅਕਤੂਬਰ ਤੋਂ ਇਲਾਵਾ ਇਹਦੀ ਕਦੀ ਦੇਖ ਰੇਖ ਹੋਈ ਨਹੀਂ, ਕਦੀ ਵੀ ਨਹੀਂ ਹੋਈ।
ਇਹ
ਇੱਥੇ ਕੋਈ ਚਿੜੀਆਂ ਪੰਛੀ, ਚਲੋ ਆਹ ਹੁਣ ਜੰਗਲਾ ਜਿਹਾ ਲੱਗ ਗਿਆ, ਉੱਚਾ ਜਿਹਾ ਹੋ ਗਿਆ, ਪਹਿਲਾਂ ਤਾਂ ਇਹ ਵੀ ਨਹੀਂ ਸੀਗਾ। ਇੱਥੇ ਨਿਆਣੇ ਚੜ੍ਹ ਜਾਂਦੇ ਸੀ, ਉਹ ਗੇਟ ਲੱਗ ਗਿਆ, ਉਹ ਵੀ ਵਧੀਆ ਹੋ ਗਿਆ। ਉੱਪਰ ਸ਼ਰਾਰਤੀ ਤੱਤਵ ਨਹੀਂ ਕੁਛ ਕਰ ਸਕਦੇ। ਵੈਸੇ ਵੀ ਇਹ ਖੁੱਲ੍ਹੀ ਆ, ਜਿਹਨੇ ਸ਼ਰਾਰਤ ਕਰਨੀ ਉਹਨੇ ਉੱਪਰ ਜਾ ਕੇ ਵੀ ਕਰ ਦੇਣੀ, ਠੀਕ ਹੈ ਨਾ। ਇਸ ਲਈ ਇਹਦੀ ਸਿਰਫ ਦੋ ਕੁ ਦਿਨ ਪਹਿਲਾਂ ਹੀ ਦੇਖ ਰੇਖ ਹੋਣੀ ਆ, ਉਸ ਤੋਂ ਬਾਅਦ ਤਾਂ ਇਹ ਬਾਰਾਂ ਮਹੀਨੇ ਤੀਹ ਦਿਨ ਇੱਦਾਂ ਹੀ ਆ।
ਗਾਂਧੀ ਜੀ ਦਾ ਬਹੁਤ ਵੱਡਾ ਯੋਗਦਾਨ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ। ਜੇ ਅਸੀਂ ਉਹਨਾਂ ਦਾ ਹੀ ਮਾਣ ਸਤਿਕਾਰ ਨਹੀਂ ਕਰ ਸਕਦੇ ਤਾਂ ਕੀ ਉਮੀਦ ਰੱਖਦੇ ਹਾਂ ਅਸੀਂ ਆਪਣੇ ਲੀਡਰਾਂ ਤੋਂ?
ਗਾਂਧੀ ਜੀ ਦਾ ਮਾਣ ਸਤਿਕਾਰ ਬਹੁਤ ਆ, ਸਿਰਫ ਨੋਟਾਂ ਦੇ ਫੋਟੋ ਆ ਉਹਨਾਂ ਦੀ, ਬਸ ਉਹੀ ਮਾਣ ਸਤਿਕਾਰ ਆ। ਅਤੇ ਦੁਨੀਆ ਅੱਜ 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 ਦੀ ਡੇਟ 'ਚ ਵੀ ਗਾਂਧੀ ਨਹੀਂ ਗਾਂਧੀ ਨਹੀਂ ਰੱਖਦੀ ਜੇਬ 'ਚ। ਉਹਨਾਂ ਦੇ ਉਹਨਾਂ ਦੀ ਜਿਹੜੀਆਂ ਭਾਵਨਾਵਾਂ, ਉਹਨੇ ਦੇਸ਼ ਦੇ ਪ੍ਰਤੀ ਜਿਹੜੀਆਂ ਗੱਲਾਂ ਕੀਤੀਆਂ ਹੋਈਆਂ, ਦੇਸ਼ ਦੇ ਪ੍ਰਤੀ ਜਿਹੜੇ ਸਾਰਾ ਕੁਛ ਅੱਗੇ ਲੈ ਕੇ ਜਾਣ ਵਾਸਤੇ ਸੋਚਿਆ ਪਿਆ ਸੀ, ਜਿੰਨੇ ਕੋ ਜੀਂਦੇ ਸੀ ਉਂਡੇ ਕੁ ਤਾਂ ਉਹ ਆਪ ਕਰਦੇ ਰਹੇ। ਅੱਜ ਦੀ ਡੇਟ 'ਤੇ ਸਿਰਫ ਨੋਟਾਂ ਦੇ ਫੋਟੋ ਆ ਅਤੇ ਨੋਟ ਦੁਨੀਆ ਦੁਨੀਆ ਨੋਟਾਂ ਮਗਰ ਦੌੜੀ ਹੋਈ ਆ।
ਪਰ ਦੇਖੋ, ਅ, ਇੱਕ ਕਾਂਗਰਸ ਪਾਰਟੀ ਹੈ ਜਿਹੜੀ ਗਾਂਧੀ ਜੀ ਦੇ ਨਾਮ ਤੇ ਕਿੰਨੇ ਸਾਲ ਉਹਨਾਂ ਨੇ ਦੇਸ਼ ਦੇ ਵਿੱਚ ਰਾਜ ਕੀਤਾ ਹੈ। ਜੇ ਉਹ ਇਹਨਾਂ ਦੇ ਨਾਮ ਦੇ ਉੱਪਰ ਰਾਜ ਕਰ ਰਹੀ ਹੈ, ਜੇ ਉਨ ਇਹਨਾਂ ਦੇ ਨਾਮ ਨੇ ਉਹਨਾਂ ਨੂੰ ਰਾਜ ਦਿਵਾਇਆ, ਤੇ ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਇਹਨਾਂ ਪ੍ਰਤੀ?
ਇੱਥੇ ਤਾਂ ਪਾਰਟੀ ਕੋਈ ਆਉਂਦੀ ਨਹੀਂ, ਸਿਰਫ ਦੋ ਅਕਤੂਬਰ ਨੂੰ ਆਉਣਾ ਵਾ, ਉਹ ਵੀ ਫੋਟੋ ਖਿਚਾਉਣ ਵਾਸਤੇ। ਕਾਂਗਰਸ ਲਾ ਲਓ, ਬੀਜੇਪੀ ਲਾ ਲਓ, ਆਮ ਪਾਰਟੀ ਲਾ ਲਓ, ਅਕਾਲੀ ਦਲ ਲਾ ਲਓ, ਕੋਈ ਵੀ ਪਾਰਟੀ ਦਾ ਨੁਮਾਇੰਦਾ ਇੱਥੇ ਸਿਰਫ ਦੋ ਅਕਤੂਬਰ ਵਾਲੇ ਦਿਨ ਆਊਗਾ, ਚਾ ਹਾਰ ਪਾਊਗਾ, ਫੋਟੋ ਖਿਚਾਊਗਾ ਅਤੇ ਫਿਰ ਘਰ ਚੱਲ ਜੂਗਾ। ਗਾਂਧੀ ਜੀ ਫੇਰ ਉੱਥੇ ਹੀ ਖੜ੍ਹੇ ਆ।
ਤੇ ਫਿਰ ਇਹ ਸਿਰਫ ਅਪਮਾਨ ਕਰਨ ਦੇ ਲਈ ਮੂਰਤੀਆਂ ਲਾ ਦਿੰਦੇ ਆ?
ਉਹ ਤਾਂ ਫਿਰ ਇਹਨਾਂ ਦੀ ਸੋਚਣੀ ਆ ਜੀ, ਜਿਹੜੇ ਲੀਡਰਾਂ ਨੇ ਇੱਥੇ ਲਾਈਆਂ ਹੋਈਆਂ ਮੂਰਤੀਆਂ। ਹੁਣ ਇੱਥੇ ਬਾਪੂ ਗਾਂਧੀ ਜੀ ਦੀ ਲੱਗੀ ਪਈ ਆ, ਕਿਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਲੱਗੀ ਪਈ ਆ, ਕਿਤੇ ਕਿਸੇ ਹੋਰ ਪਰਮਾਤਮਾ ਦੀ ਲੱਗੀ, ਕਿਤੇ ਹੋਰ ਕਿਤੇ ਭਗਤ ਸਿੰਘ ਦੀ ਲੱਗੀ ਪਈ ਆ। ਉਹ ਉਦੋਂ ਹੀ ਚੱਲਦੀਆਂ, ਉਦੋਂ ਹੀ ਸਾਫ਼ ਸੁਥਰਾ ਹੁੰਦਾ ਜਦੋਂ ਉਹਨਾਂ ਦਾ ਦਿਨ ਤਿਉਹਾਰ ਲਾਗੇ ਆਉਂਦਾ। ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਚੌਂਕ ਬਣਿਆ ਵਾ, ਉੱਥੇ ਵੀ ਚਾਰ ਦਿਨ ਪੰਜ ਦਿਨ ਪਹਿਲਾਂ ਸਾਫ਼ ਸੁਥਰਾ ਰਹਿੰਦਾ, ਉਸ ਤੋਂ ਬਾਅਦ ਨਹੀਂ, ਠੀਕ ਹੈ ਨਾ। ਯਾਨੀ ਕਿ ਇਹ ਜਿਹੜੀ ਚੌਂਕਾਂ ਵਿੱਚ ਮੂਰਤੀਆਂ ਲਾਈਆਂ, ਇਹ ਮਿਊਨਸੀਪਲ ਕਾਰਪੋਰੇਸ਼ਨ ਦੀ ਡਿਊਟੀ ਆ ਵੀ ਇਹਨਾਂ ਨੂੰ ਡੇ ਬਾਈ ਡੇ ਜਾਂ ਮੰਥ ਬਾਈ ਮੰਥ ਇਹਨਾਂ ਦੀ ਮੂਵਮੈਂਟ ਜਾਂ ਇੰਪਰੂਵਮੈਂਟ ਕਰਦੇ ਰਹਿਣ, ਸਾਫ਼ ਸੁਥਰਾ ਕਰਦੇ ਰਹਿਣ। ਬਸ ਉਹ ਉਦੋਂ ਹੀ ਹੋਣਾ ਜਦੋਂ ਉਹਨਾਂ ਦਾ ਦਿਨ ਤਿਉਹਾਰ ਆ।
ਕੁਛ ਕਹਿਣਾ ਚਾਹੋਗੇ ਜਲੰਧਰ ਦੇ ਲੋਕਾਂ ਨੂੰ, ਆਮ ਜਨਤਾ ਨੂੰ?
ਜਲੰਧਰ ਦੀ ਆਮ ਜਨਤਾ ਨੂੰ ਕੀ ਕਹਿਣਾ ਜੀ, ਜਨਤਾ ਲੀਡਰਾਂ ਪਿੱਛੇ, ਲੀਡਰ ਨੋਟਾਂ ਪਿੱਛੇ। ਕੀ ਕਹੀਏ ਜਨਤਾ ਨੂੰ? ਜਿਹੜਾ ਗਰੀਬ ਆ ਉਹ ਹੱਦ ਤੋਂ ਜ਼ਿਆਦਾ ਗਰੀਬ ਹੋਈ ਜਾਂਦਾ, ਜਿਹੜਾ ਅਮੀਰ ਆ ਉਹ ਹੱਦ ਤੋਂ ਜ਼ਿਆਦਾ ਅਮੀਰ ਹੋਈ ਜਾਂਦਾ। ਲੀਡਰ ਹੀ ਗੁੰਡੇ ਬਣਾਈ ਜਾਂਦੇ, ਲੀਡਰ ਹੀ ਫੜਾਈ ਜਾਂਦੇ, ਲੀਡਰ ਹੀ ਛੜਾਈ ਜਾਂਦੇ, ਪੈਸੇ ਖਾਈ ਜਾਂਦੇ। ਕਿਹਦੇ ਮਗਰ ਜਾਈਏ? ਕੋਈ ਅੱਜ ਰਾਤ ਨੂੰ ਆਮ ਪਾਰਟੀ 'ਚੋਂ ਇਲੈਕਸ਼ਨ ਜਿੱਤ ਕੇ ਸਵੇਰ ਨੂੰ ਕਾਂਗਰਸ 'ਚ ਹੁੰਦੇ ਆ, ਸਵੇ ਰਾਤ ਨੂੰ ਕਾਂਗਰਸ 'ਚੋਂ ਜਿੱਤ ਕੇ ਸਵੇਰ ਨੂੰ ਆਮ ਪਾਰਟੀ 'ਚ ਹੁੰਦੇ ਆ। ਕਿਹੜੇ ਲੀਡਰ 'ਤੇ ਵਿਸ਼ਵਾਸ ਕਰੀਏ?
ਵਿਸ਼ਵਾਸ ਆ ਸਿਰਫ ਆਪਣੀ ਕਲਮ ਤੇ ਕਰੋ, ਆਪਣੀ ਪੜ੍ਹਾਈ ਤੇ ਕਰੋ, ਆਪਣੀ ਮਿਹਨਤ ਤੇ ਕਰੋ। ਜੇ ਤੁਸੀਂ ਸੱਚ ਸੱਚੇ ਸੁੱਚੇ ਮਿਹਨਤ ਕਰੋਗੇ, ਕੋਈ ਮਾੜਾ ਕੰਮ ਨਹੀਂ ਕਰੋਗੇ, ਤੇ ਤੁਹਾਨੂੰ ਕਿਸੇ ਲੀਡਰ ਦਾ ਗੋਡਾ ਮੋਢਾ ਵੀ ਖੜਕਾਉਣ ਦੀ ਲੋੜ ਨਹੀਂ। ਲੀਡਰ ਦਾ ਗੋਡਾ ਮੋਢਾ ਤਾਂ ਉਦੋਂ ਹੀ ਖੜਕਾਉਣ ਜਾਈਦਾ ਜਦੋਂ ਕੋਈ ਮਾੜਾ ਕੰਮ ਧੀ ਪੁੱਤ ਕਰੇ ਜਾਂ ਆਪ ਕਰੀਏ ਤੇ ਪੁਲਿਸ ਥਾਣੇ ਜਾਈਦਾ। ਉੱਦਾਂ ਤਾਂ ਲੋੜ ਹੀ ਨਹੀਂ ਆਮ ਬੰਦੇ ਨੂੰ ਲੀਡਰ ਦੀ। ਲੀਡਰ ਨੂੰ ਕੀ ਕਰਨਾ ਸੀ? ਪਾਰਟੀਆਂ ਪਹਿਲਾਂ ਇੱਕ ਸੀਗੀ, ਫਿਰ ਦੋ ਹੋਈਆਂ, ਹੁਣ ਤਿੰਨ ਹੋ ਗਈਆਂ, ਹੁਣ ਚਾਰ ਹੋ ਗਈਆਂ, ਪੰਜਵੀਂ ਇੱਕ ਹੋਰ ਬਾਜੂਗੀ। ਜਨਤਾ ਨੂੰ ਪੀਸਣ ਦੇ ਆ, ਆਹਮਣੇ ਸਾਹਮਣੇ ਲੜਾਈਆਂ ਆ, ਮੁੜ ਕੇ ਇੱਕ ਦੂਜੇ ਦੇ ਵਿਆਹ ਸ਼ਾਦੀਆਂ ਜਾ ਕੇ ਗਲਾਸ ਵੀ ਖੜਕਾਉਂਦੇ, ਰੋਟੀਆਂ ਵੀ ਖਾਂਦੇ, ਸ਼ਗਨ ਵੀ ਪਾਉਂਦੇ। ਇਹ ਤਮਾਸ਼ਾ ਵਾ ਦੁਨੀਆ ਦਾ ਬਣਾਇਆ ਪਿਆ, ਤਮਾਸ਼ਾ ਬਣਾਇਆ ਪਿਆ ਲੀਡਰਾਂ ਨੇ, ਸਰਕਾਰਾਂ ਨੇ, ਲੀਡਰਾਂ ਨੇ ਤਮਾਸ਼ਾ ਆ।
ਮਤਲਬ ਲੋਕਾਂ ਨੂੰ ਪਾਗਲ ਬਣਾ ਰੱਖਿਆ।
ਆਮ ਬੰਦੇ ਨੂੰ ਪੀਸੀ ਜਾਂਦੇ, ਪੀਸੀ ਜਾਂਦੇ, ਪੀਸੀ ਜਾਂਦੇ। ਇੱਕ ਟੈਕਸ ਹੋਣੇ ਚਾਹੀਦਾ। ਗੱਡੀ ਲੈਣ ਜਾਉਂਗੇ ਨਾ ਸ਼ੋਰੂਮ ਚੋਂ ਨਵੀਂ, ਉਦੋਂ ਵੀ ਟੈਕਸ ਦੇਣਾ ਤੁਸੀਂ। ਗੱਡੀ ਰੋਡ ਤੇ ਚਲਾਉਂਗੇ ਤੁਸੀਂ, ਉਦੋਂ ਵੀ ਟੈਕਸ ਦੇਣਾ। ਕਿੰਨੇ ਕੁ ਟੈਕਸ ਦੇਈ ਜਾਊਗਾ ਆਮ ਇਨਸਾਨ? ਬੇਰੋਜ਼ਗਾਰੀ ਕਿੰਨੀ ਆ? ਅਗਰ ਬੇਰੋਜ਼ਗਾਰੀ ਖਤਮ ਕਰੂੰਗੇ ਤਾਂ ਸ਼ਹਿਰ 'ਚ ਕ੍ਰਾਈਮ ਖਤਮ ਹੋਊਗਾ। ਬਾਰਾਂ ਬਾਰਾਂ ਚੌਦਾਂ ਚੌਦਾਂ ਬੱਚੇ ਪੜ੍ਹਾ ਕੇ ਸਕੂਲਾਂ 'ਚ ਮੁੜ ਕੇ ਉਹਨਾਂ ਨੂੰ ਅੱਠ ਅੱਠ ਦਸ ਦਸ ਹਜ਼ਾਰ ਦੇ ਕੰਮ ਤੇ ਲਵਾਈਏ, ਉਹ ਤਿੰਨ ਹਜ਼ਾਰ ਚਾਰ ਹਜ਼ਾਰ ਤਾਂ ਉਹਨਾਂ ਦਾ ਆਪਣਾ ਹੀ ਖਰਚਾ ਮਹੀਨੇ ਦਾ। ਮੋਬਾਈਲ ਵੀ ਚਾਹੀਦਾ, ਐਕਟਿਵਾ ਵੀ ਚਾਹੀਦੀ, ਕੁਛ ਬੰਦੇ ਨੇ ਯਾਰਾਂ ਦੋਸਤਾਂ ਨਾਲ ਖਾਣਾ ਪੀਣਾ ਵੀ ਆ। ਤਨਖਾਹ ਮੁੜ ਕੇ ਦੋ ਹਜ਼ਾਰ ਦਸ ਹਜ਼ਾਰ 'ਚ ਘਰ ਕੀ ਦਊਗਾ ਤੇ ਆਪਣਾ ਹੀ ਕਰੂਗਾ। ਤੇ ਮਾਂ ਪਿਓ ਫੇਰ ਬੋਲਦੇ।
ਮਾਨ ਸਰ ਮਾਨ ਸਰਕਾਰ ਨੇ ਤਾਂ ਕਿਹਾ ਕਿ ਅਸੀਂ ਨੌਕਰੀਆਂ ਦੇਵਾਂਗੇ,
ਉਹ ਲੱਡੂ ਆ ਜੀ, ਹਰ ਸਰਕਾਰ ਨੇ ਲੱਡੂ ਹੀ ਦਿੱਤਾ ਆ। ਉਹ ਲੱਡੂ 'ਚ ਮਿੱਠਾ ਆ, ਜਿਹੜਾ ਖਾਂਦਾ ਉਹਨੂੰ ਸ਼ੂਗਰ ਵਾ। ਨੌਕਰੀਆਂ ਛੱਡੋ, ਜਿਹੜੇ ਪਹਿਲਾਂ ਨੌਕਰੀਆਂ ਲੱਗੇ ਉਹ ਕਿਹੜਾ ਕੰਮ ਕਰਦੇ ਪਏ ਆ? ਦੱਸੋ ਤਾਂ ਕਿਹੜਾ ਮੁਲਾਜ਼ਮ ਸਹੀ ਤਰੀਕੇ ਨਾਲ ਡਿਊਟੀ ਕਰਦਾ ਪਿਆ? ਜਿਹੜੇ ਮਰਜ਼ੀ ਦਫ਼ਤਰ ਚੱਲ ਜਾਓ, ਫੋਟੋ ਪਿੱਛੇ ਭਗਤ ਸਿੰਘ ਦੀ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਆ, ਟੇਬਲ ਥੱਲੇ ਪੈਸੇ ਜਾ ਰਹੇ, ਰਿਸ਼ਵਤ ਜਾ ਰਹੀ ਹੈ। ਦੱਸੋ ਕਿਹਨੂੰ ਕਿਹਨੂੰ ਕਹਿਣਾ, ਕਿਹਨੂੰ ਕਹੀਏ, ਕਿਹਨੂੰ ਕਹੀਏ? ਜਨਤਾ ਨੂੰ ਕਹੀਏ? ਮੈਂ ਤਾਂ ਕਹਿੰਦਾ ਵੋਟ ਪਾਉਣੀ ਨਹੀਂ ਚਾਹੀਦੀ, ਵੋਟ ਪਾਓ ਹੀ ਨਾ। ਨਾ ਕੌਂਸਲਰ ਹੋਣਗੇ, ਨਾ ਐਮ ਐਲ ਏ ਹੋਣਗੇ, ਸਿਰਫ ਇੱਕੋ ਹੀ ਰਾਸ਼ਟਰਪਤੀ ਸ਼ਾਸਨ।
ਤੇ ਫਿਰ ਕੰਮ ਕਾਰ ਕੌਣ ਕਰੇਗਾ? ਪਰ ਉਹ ਜੇ ਵ- ਉੱਪ- ਉੱਪਰ ਵਾਲੇ ਲੈਵਲ ਤੇ ਸਾਰੇ ਕੰਮ ਪਹੁੰਚ ਜਾਣਗੇ ਤਾਂ ਜਿਹੜੇ ਹੇਠਲੇ ਲੈਵਲ ਤੇ ਕੰਮ ਉਹ ਕਿੱਦਾਂ ਹੋਣਗੇ?
ਸਾਰੇ ਕੰਮ ਇੱਕੋ ਹੀ ਲੈਵਲ ਤੇ ਹੋਣਗੇ। ਸਰਕਾਰ ਸਿਰਫ ਪੰਜ ਸਾਲ ਲਈ ਆ, ਕੌਂਸਲਰ ਐਮ ਐਲ ਏ ਸਿਰਫ ਪੰਜ ਸਾਲ ਲਈ ਆ। ਉਸ ਅਫਸਰਾਂ ਨੂੰ ਵੀ ਕੌਂਸਲਰ ਐਮ ਐਲ ਏ ਜਿਹੜੇ ਸ਼ਾਸਨ ਕਰਦੇ ਆ, ਸਰਕਾਰਾਂ ਵਾ, ਇਹੀ ਕੰਮ ਕਰਨ ਤੋਂ ਰੋਕਦੇ ਅਫਸਰਾਂ ਨੂੰ। ਅਫਸਰ ਨਹੀਂ ਕੰਮ ਕਰਨ ਤੋਂ ਰੋਕਦੇ। ਅਫਸਰ ਨੇ ਤਾਂ ਸੱਠ ਸਾਲ ਤੱਕ ਨੌਕਰੀ ਕਰਨੀ ਆ, ਚਾਹੇ ਇਸ ਕੁਰਸੀ ਤੇ ਕਰਾ ਲਓ, ਚਾਹੇ ਉਸ ਕੁਰਸੀ ਤੇ ਕਰਾ ਲਓ। ਜ਼ਿਆਦਾ ਸ਼ਾਸਨ ਪਾਸ ਤਾਂ ਉਹਨਾਂ ਦਾ ਹੀ ਹੋਣਾ ਚਾਹੀਦਾ। ਹੁਣ ਮਾਣਯੋਗ ਡੀ ਸੀ ਸਾਹਿਬ ਆ, ਪੂਰੇ ਸ਼ਹਿਰ ਦੇ ਰਾਜੇ ਆ, ਉਹਨਾਂ ਨੂੰ ਵੀ ਕੋਈ ਨਾ ਕੋਈ ਕੰਮ ਰੋਕਣ ਨੂੰ ਰੋਕ ਰੋਕਣ ਨੂੰ ਕਹਿ ਹੀ ਦਿੰਦੀ ਸਰਕਾਰ ਵੀ ਆਹ ਕੰਮ ਨਹੀਂ ਕਰਨਾ। ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਵੀ ਇਨਸਾਨੀਅਤ ਦਾ ਭਾਵਨਾਵਾਂ ਜਾਗਦੀਆਂ ਜਦੋਂ ਕਿਸੇ ਗਰੀਬ ਨਾਲ, ਕਿਸੇ ਮਾੜੇ ਬੰਦੇ ਨਾਲ ਧੱਕਾ ਹੁੰਦਾ।
ਉਹ ਵੀ ਕਹਿੰਦੇ ਨਹੀਂ ਯਾਰ, ਆਹ ਚੀਜ਼ ਹੋਣੀ ਚਾਹੀਦੀ। ਹੁਣ ਦੂਰ ਕੀ ਜਾਣਾ, ਭਈਆਂ ਵਾਲਾ ਸਿਸਟਮ ਲਾ ਲਓ ਤੁਸੀਂ। ਅਸੀਂ ਤੁਸੀਂ ਆਪਣੇ ਨਿਆਣੇ ਪੜ੍ਹਾ ਲਿਖਾ ਕੇ ਬਾਹਰਲੀ ਕੰਟਰੀ 'ਚ ਭੇਜਣੇ, ਪੰਜ ਤੋਂ ਪੱਚੀ ਲੱਖ ਰੁਪਈਆ ਲੱਗਦਾ ਤੇ ਬੱਚੇ ਦਾ ਪੂਰਾ ਡਾਟਾ ਹੁੰਦਾ ਆ। ਇੱਥੋਂ ਵੀ ਪੀਸੀਐਸ ਹੁੰਦੀ ਹੈ ਤੇ ਉੱਥੇ ਜਾ ਕੇ ਵੀ ਪੀਸੀਐਸ ਹੁੰਦੀ ਆ, ਪੁਲਿਸ ਵੈਰੀਫਿਕੇਸ਼ਨ ਜਿਹਨੂੰ ਕਹਿੰਦੇ ਆਪਾਂ। ਭਈਏ ਸਾਢੇ ਤਿੰਨ ਸੌ ਰੁਪਈਆ ਖਰਚ ਕੇ ਇੱਧਰ ਆਉਂਦੇ, ਕਿਹਦੀ ਕੋ ਪੀਸੀਐਸ ਲੈਂਦੇ? ਜਿਹੜੇ ਏਰੀਏ 'ਚ ਕੰਮ ਕਰਦੇ, ਜਿਹੜੇ ਏਰੀਏ 'ਚ ਦੁਕਾਨ ਲੈਂਦੇ, ਜਿਹੜੀ ਏਰੀਏ 'ਚ ਮਕਾਨ ਲੈਂਦੇ, ਉਸ ਥਾਣੇ ਕੋਈ ਇਤਲਾਹ ਹੈਗੀ ਵੀ ਇਹ ਬੰਦਾ ਕਿੱਥੋਂ ਆਇਆ, ਕਿੱਥੇ ਜੰਮਿਆ, ਪਿਓ ਦਾ ਨਾਂ ਕੀ ਆ, ਦਾਦੇ ਦਾ ਨਾਂ ਕੀ ਆ, ਡੀਐਨਏ ਟੈਸਟ ਕੀ ਆ, ਬਲੱਡ ਗਰੁੱਪ ਕੀ ਆ?
ਮਤਲਬ ਜਿਹੜੇ ਹਾਂ ਵੱਡੀ ਗਿਣਤੀ ਦੇ ਵਿੱਚ ਇੱਕ ਵਾਰੀ ਕੰਮ ਕੰਮ ਲੈ ਕੇ ਆ ਜਾਂਦੇ ਆ, ਉਸ ਤੋਂ ਬਾਅਦ ਜਿਹੜੇ ਪੱਕੇ ਵਸ ਜਾਂਦੇ ਆ।
Punjab ਦੇ ਵਿੱਚ ਸਿਰਫ ਪੰਜਾਬੀਅਤ ਨੂੰ ਅਹਿਮੀਅਤ ਹੋਣੀ ਚਾਹੀਦੀ, ਨੌਕਰੀਆਂ ਦੀ ਵੀ, ਜ਼ਮੀਨਾਂ ਜਾਇਦਾਦਾਂ ਲੈਣ ਦੀ ਵੀ, ਠੀਕ ਹੈ। ਹਿਮਾਚਲ ਚੱਲ ਜਾਓ, ਹਰਿਆਣਾ ਸਟੇਟ 'ਚ ਚੱਲ ਜਾਓ, ਗੁਜਰਾਤ 'ਚ ਚੱਲ ਜਾਓ, ਕਿਤੇ ਹੋਰ ਵੀ ਸਟੇਟ ਚੱਲ ਜਾਓ, ਕਿਸੇ ਵੀ ਪੰਜਾਬੀ ਨੂੰ ਹੱਕ ਨਹੀਂ ਹੈਗਾ ਵੀ ਉਹ ਉੱਥੇ ਇੱਕ ਮਾਮੂਲੀ ਜਿਹੀ ਰੇਹੜੀ ਖੋਲ੍ਹ ਲਵੇ। ਤੇ ਇੱਥੇ ਪੰਜਾਬੀਆਂ ਨੇ ਭਈਆਂ ਨੂੰ ਮਕਾਨ ਵੀ ਲੈ ਦਿੱਤੇ, ਦੁਕਾਨਾਂ ਵੀ ਲੈ ਦਿੱਤੀਆਂ, ਮਾਲਕ ਵੀ ਬਣਾਤੇ, ਕੌਂਸਲਰ ਵੀ ਬਣਾਤੇ, ਸਿਰਫ ਲੀਡਰਾਂ ਨੇ ਆਪਣਾ ਵੋਟ ਬੈਂਕ ਬਣਾਉਣ ਵਾਸਤੇ। ਜਿਹੜਾ ਕੰਮ ਪੰਜਾਬੀ ਛੇ ਸੌ ਰੁਪਏ 'ਚ ਕਰਦਾ, ਭਈਏ ਉਹੀ ਕੰਮ ਦੋ ਸੌ 'ਚ ਕਰ ਦਿੰਦੇ। ਬੇਰੋਜ਼ਗਾਰੀ ਤਾਂ ਆਪੀ ਹੋਣੀ। ਬੇਰੋਜ਼ਗਾਰ
ਨੌਕਰੀਆਂ ਦੇਖੋ, ਜਿਵੇਂ ਨੌਕਰੀਆਂ ਵੀ ਹੈ, ਜੇ ਗੌਰਮੈਂਟ ਜੋਬ ਦੀ ਗੱਲ ਕਰੀਏ ਤਾਂ ਅਦਰ ਸਟੇਟ ਵਾਲੇ punjab 'ਚ ਆ ਕੇ ਗੌਰਮੈਂਟ ਜੋਬ ਵੀ ਕਰਦੇ ਆ,
ਹਾਂਜੀ ਕਰਦੇ ਆ ਜੀ।
ਜਦਕਿ ਪੰਜਾਬੀ ਕਿਤੇ ਹੋਰ ਜਾ ਕੇ ਨਹੀਂ ਕਰ ਸਕਦੇ।
ਪੰਜਾਬੀ ਕਿਤੇ ਨਹੀਂ ਜਾ ਕੇ ਕਰ ਸਕਦੇ। ਪੰਜਾਬੀ ਅਗਰ ਜ਼ਿਆਦਾ ਵਧੀਆ ਗ੍ਰੈਜੂਏਸ਼ਨ ਪੜ੍ਹਿਆ ਹੋਊਗਾ ਤਾਂ ਉਹਨਾਂ ਨੂੰ ਕੰਪਨੀਆਂ ਹਾਇਰ ਕਰ ਲੈਂਦੀਆਂ ਦਿੱਲੀ, ਕੈਨੇਡਾ, ਬੰਬਾ ਬੰਬੇ ਵਾਲੀਆਂ ਸਾਈਡਾਂ 'ਤੇ, ਕਲਕੱਤੇ ਵਾਲੀਆਂ ਸਾਈਡਾਂ 'ਤੇ, ਜਿਹੜੀ ਕਿ ਹਿੰਦੁਸਤਾਨ ਦੇ ਸਟੇਟਾਂ ਆ। ਬਹੁਤੀ ਗੱਲ ਛਾਲ ਮਾਰੂਗੇ, ਜਿਹਦੇ ਕੋਲ ਵੀਹ ਪੱਚੀ ਲੱਖ ਰੁਪਈਆ ਹੋਊਗਾ, ਜਾਂ ਆਪਣਾ ਮਕਾਨ ਵੇਚੂ ਜਾਂ ਜਗ੍ਹਾ ਜ਼ਮੀਨ ਵੇਚੂ ਜਾਂ ਕਿਸੇ ਕੋਲ ਸ- ਭੈਣ ਭਰਾ ਕੋਲ ਉਧਾਰੇ ਫੜ ਕੇ ਧੀ ਪੁੱਤ ਬਾਹਰ ਭੇਜਦਾ ਆ, ਉੱਥੇ ਜਾ ਕੇ ਵੀ ਉਹ ਭਈਆਂ ਵਾਲਾ ਹੀ ਕੰਮ ਕਰਦੇ ਜਿਹੜੇ ਭਈਏ ਇੱਥੇ ਆ ਕੇ ਕਰਦੇ। ਅਗਰ punjab ਦੇ ਵਿੱਚ ਤਰੱਕੀ ਹੈ ਤੇ ਪੰਜਾਬੀ ਤੇ ਬਾਹਰ ਜਾਵੇ ਹੀ ਨਾ, ਜੇ ਇੱਥੇ ਹੀ ਉਹਨਾਂ ਨੂੰ ਸਭ ਕੁਝ ਮਿਲੇ। ਲਾਅ ਆਰਡਰ ਇੱਥੇ ਠੀਕ ਆ? ਨਹੀਂ। ਕਿਹੜਾ ਬੰਦਾ ਸੇਫ ਆ? ਨੌ ਵਜੇ ਤੋਂ ਬਾਅਦ ਕੁੜੀਆਂ ਤਾਂ ਚਲੋ ਛੱਡੋ, ਬਜ਼ੁਰਗ ਵੀ ਛੱਡੋ, ਆਮ ਲੋਕ ਨਹੀਂ ਬਾਹਰ ਘੁੰਮ ਸਕਦੇ ਨੌਜਵਾਨ ਨੌ ਵਜੇ ਤੋਂ ਬਾਅਦ। ਮੈਂ ਅੱਠ ਵਜੇ ਆਪਣੇ ਘਰ ਹੁੰਨਾ। ਕਿਉਂ? ਕਿਉਂਕਿ ਮੈਂ ਰੋਟੀ ਕਮਾਉਣੀ, ਮੈਂ ਲੜਾਈਆਂ ਝਗੜਿਆਂ 'ਚ ਨਹੀਂ ਪੈਣਾ। ਰਾਹ ਜਾਂਦੇ ਕੋਈ ਵੀ ਲੜਾਈ ਲੈ ਲੈਂਦਾ, ਕੋਈ ਵੀ ਪੰਗਾ ਲੈ ਲੈਂਦਾ। ਜੇ ਕੋਈ ਦਰਖਾਸਤ ਕੰਪਲੇਂਟ ਦੇਣ ਜਾਓ ਤਾਂ ਕਿਸੇ ਲੀਡਰ ਦਾ ਫੋਨ ਚੱਲ ਜਾਂਦਾ, ਉਹਦੇ ਮਗਰ ਫਲਾਨੀ ਪਾਵਰ ਬੈਠੀ ਤੇ ਉਹਦੇ ਮਗਰ ਢਮਕਾਨੀ ਪਾਵਰ ਬੈਠੀ, ਉਹਦੇ ਮਗਰ ਫਲਾਨੀ ਸਰਕਾਰ ਤੇ ਉਹਦੇ ਮਗਰ ਢਮਕਾਨੀ ਸਰਕਾਰ। ਕੀ ਇੱਥੇ ਲਾਅ ਆਰਡਰ? ਕੋਈ ਇੱਥੇ ਸੇਫ ਨਹੀਂ, ਕੋਈ ਇੱਥੇ ਬਚਤ ਨਹੀਂ, ਕੋਈ ਇੱਥੇ ਕੁਛ ਨਹੀਂ ਹੈਗਾ। ਜਿਹੜਾ ਜਿੱਦਾਂ ਚੱਲਦਾ ਇਹ ਇੱਦਾਂ ਹੀ ਚੱਲਦਾ ਰਹਿਣਾ। ਸਰਕਾਰਾਂ ਨੇ ਲੋਕਾਂ ਨੂੰ ਆਲੂ ਬੁਖਾਰੇ ਬਣਾਤਾ, ਜਦੋਂ ਮਰਜ਼ੀ ਰੇੜ ਕੇ ਇੱਧਰਲੀ ਥਾਲੀ 'ਚ ਪਾ ਦਿਓ ਬੀਜੇਪੀ 'ਚ, ਜਦੋਂ ਮਰਜ਼ੀ ਕਾਂਗਰਸ 'ਚ ਪਾ ਦਿਓ, ਜਦੋਂ ਮਰਜ਼ੀ ਅਕਾਲੀਆਂ 'ਚ ਪਾ ਦਿਓ, ਜਦੋਂ ਮਰਜ਼ੀ ਆਮ 'ਚ ਪਾ ਲਓ।
ਚਾਰ ਕੁ ਚਾਰ ਕੁ ਕੁਰਸੀਆਂ ਡਾਹ ਕੇ ਤੇ ਫੀਤੇ ਹਾਰ ਪਾ ਕੇ ਤੈਨੂੰ ਫਲਾਨੀ ਵਾਰਡ ਦਾ ਪ੍ਰਧਾਨ ਬਣਾਤਾ, ਤੈਨੂੰ ਧਮਕਾਨਾ ਕਰਤਾ, ਧਮਕਾਨਾ, ਉਹ ਇੰਨੇ 'ਚ ਹੀ ਚੌੜਾ। ਉਹ ਫਿਰ ਬੰਦੇ ਨੂੰ ਬੰਦਾ ਹੀ ਨਹੀਂ ਸਮਝਦਾ। ਕੀ ਕਰਾਂਗੇ ਆਪਾਂ? ਚਲੋ ਮਿਹਰਬਾਨੀ, ਜੇ ਮੈਂ ਕੁਛ ਮਾੜਾ ਬੋਲ ਗਿਆ ਵਾਂ ਤੇ ਮੈਨੂੰ ਮਾਫੀ ਦਈਓ ਜੀ।
ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਜੀ ਮੇਰਾ ਪੁੱਤਰ।
ਕੀ ਨਾਮ ਹੈ ਤੁਹਾਡਾ?
ਪ੍ਰਦੀਪ ਮਲਹੋਤਰਾ।
ਜਲੰਧਰ ਦੇ ਰਹਿਣ ਵਾਲੇ?
ਹਾਂਜੀ, ਜਲੰਧਰ ਦੇ ਜੀ। ਸਾਨੂੰ ਸਾਨੂੰ
ਜਿੱਦਾਂ ਗਾਂਧੀ ਜਯੰਤੀ ਨਜ਼ਦੀਕ ਆ ਰਹੀ ਹੈ, ਗਾਂਧੀ ਜੀ ਦਾ ਕੀ ਇਸ ਦੇਸ਼ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ?
ਹਾਂਜੀ ਹਾਂਜੀ ਹਾਂਜੀ। ਗਾਂਧੀ ਜੀ ਸਾਡੇ ਜੀ ਸਾਰੇ ਬਜ਼ੁਰਗਾਂ ਦੇ, ਹਾਂਜੀ, ਚੰਗੇ ਬੰਦੇ ਸੀਗੇ, ਚੰਗੇ ਚੱਲੀ ਜਾਂਦੇ ਸਭ ਕੁਛ ਸੀ। ਹੁਣ ਜਿੰਨੇ ਅੱਗੇ ਜਨਰੇਸ਼ਨ ਆਈ ਜਾਂਦੀ ਹੈਗੀ ਹੈ, ਉਹ ਹੋਰ ਹਿਸਾਬ ਦੀ ਹੈਗੀ ਹੈ। ਪਹਿਲਾਂ ਹੁੰਦਾ ਪਿਆਰ ਸੀਗਾ, ਬਾਕੀ ਬਾਕੀ ਬਜ਼ੁਰਗਾਂ ਦੇ ਹਜੇ ਪਿਆਰ ਹੈ। ਜਿਹੜੇ ਮੁੰਡੇ ਖੁੰਡੇ ਸਭ ਇੱਦਾਂ ਦੇ ਅੱਜ ਕੱਲ੍ਹ ਪਿਆਰ।
ਜੇ ਅਸੀਂ ਸਫਾਈ ਦੀ ਗੱਲ ਕਰੀਏ, ਜਿੱਦਾਂ ਮੂਰਤੀ ਨੂੰ ਉਸ ਦਿਨ ਬਹੁਤ ਸਾਫ਼ ਕਰ ਦਿੱਤਾ ਜਾਂਦਾ ਹੈ, ਤੇ ਅੱਜ ਇੱਥੇ ਆ ਕੇ ਕੋਈ ਵੀ ਨਹੀਂ ਦੇਖਦਾ ਕਿ ਇਸ ਮੂਰਤੀ ਦੀ ਬਾਰਿਸ਼ਾਂ ਤੋਂ ਬਾਅਦ ਇਸ ਮੂਰਤੀ ਦੀ ਸਫਾਈ ਹੋਣ ਵਾਲੀ ਹੈ।
ਹਾਂਜੀ ਹਾਂਜੀ ਮਿਹਨਤ। ਹਾਂਜੀ ਹਾਂਜੀ ਹਾਂਜੀ। ਮਾਡਰਨ ਆਪ ਪੋਲਿਟਿਕਸ ਹੋ ਗਈ ਹੈਗੀ, ਹਰ ਬੰਦਾ ਪਾਰਟੀ ਆਪਨ ਪਾਰਟੀ ਬਾਜੀ ਹੈਗੀ ਹੈ, ਕੋਈ ਆਂਦਾ ਘੰਟੇ ਲਈ, ਦਸ ਮਿੰਟ ਆਂਦਾ, ਚੱਲ ਜਾਂਦਾ ਹੈ। ਇਹ ਪ੍ਰੋਪਰ ਉੱਥੇ ਨਾ ਦੋ ਚਾਰ ਘੰਟੇ ਨਾ ਹੋਣਾ ਚਾਹੀਦਾ ਹੈਗਾ ਇੱਥੇ ਨਾ, ਕੋਈ ਆਇਆ ਜਾਂਦਾ, ਕੋਈ ਗਾਣੇ, ਕੋਈ ਗਾਂਧੀ ਜਯੰਤੀ ਲਾਓ, ਫਿਰ ਕੋਈ ਚਾਹ ਪਾਣੀ ਰੱਖੋ, ਕੋਈ ਠੰਡਾ, ਬੰਦਾ ਬੈਠੇ ਆਰਾਮ ਨਾਲ।
ਪਰ ਇਹ ਨਹੀਂ ਹੈ ਕਿ ਜੇ ਪਰ ਇਹ ਤਾਂ ਨਹੀਂ, ਦੇਖੋ ਅਸ- ਮ, ਗੱਲ ਇੱਥੇ ਮੁੱਦਾ ਸਫਾਈ ਦਾ ਹੈ। ਮੂਰਤੀ ਦੀ ਜੇ ਤੁਸੀਂ ਸਫਾਈ ਨਹੀਂ ਰੱਖ ਸਕਦੇ ਤਾਂ ਮੂਰਤੀ ਲਗਵਾਈ ਕਿਹੜੀ ਗੱਲੋਂ?
ਨਹੀਂ, ਇਹ ਤੇ ਹੁਣ ਜੀ ਉਹਨਾਂ ਜਿੰਨਾਂ ਦੇ ਹੈਗੇ ਉਹ ਅਸੀਂ ਤਾਂ
ਪਰ ਇਹ ਤਾਂ ਦੇਖੋ, ਜੇ ਅਸੀਂ ਉਹਨਾਂ ਦੀ ਮਾਣ ਇੱਜ਼ਤ ਕਰਦੇ ਹਾਂ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ, ਤਾਂ ਜੇ ਮਾਣ ਸਤਿਕਾਰ ਕਰਨਾ ਤਾਂ ਦਿਲੋਂ ਕਰਨਾ।
ਨਹੀਂ ਨਹੀਂ, ਸਾਫ਼ ਸੁਥਰੀ ਕਰਨੀ ਚਾਹੀਦੀ। ਜੇ ਜੋ ਵੀ ਬੰਦਾ ਕਿਸੇ ਦੇ ਬੁੱਤ ਲੱਗ ਜਾਵੇ ਨਾ, ਸਫਾਈ ਜ਼ਰੂਰੀ ਹੋਣੀ ਚਾਹੀਦੀ ਹੈਗੀ। ਹੁਣ ਆਪਾਂ ਨਾ ਨਹਾਈਏ ਤਾਂ ਕੀ ਕਰੋਗੇ ਤੁਸੀਂ? ਕੀ ਤੁਹਾਡੀ ਸੋਚ ਕੀ ਹੋਏਗੀ, ਦੱਸੋ? ਗੱਲ ਦਾ ਚੱਕਰ ਹੈ ਨਾ, ਇਹ ਚੱਕਰ ਹੈਗਾ। ਹੋਰ ਬਾਕੀ ਬਾਕੀ ਰਿਸਪੋਂਸੀਬਿਲਟੀ ਨਾ ਸਾਰਿਆਂ ਦੀ ਬਣਦੀ ਹੈ, ਕੋਈ ਵੀ ਬੰਦਾ ਗੰਦ ਨਾ ਪਾਵੇ, ਜੋ ਨਾ ਕਰੇ, ਇਹ ਬਾਤ ਹੈ। ਸਭ ਤੋਂ ਵਧੀਆ ਗੱਲ ਆਪਣੀ ਆਪਣੀ ਰਿਸਪੋਂਸੀਬਿਲਟੀ ਆਪ ਚਾਹੀਦੀ ਬੰਦੇ ਨੂੰ ਹੋਰ।
ਮਹਾਤਮਾ ਗਾਂਧੀ ਇੱਕ ਉਹ ਹਸਤੀ ਸਨ ਕਿ ਸ਼ਾਇਦ ਉਹਨਾਂ ਵਰਗਾ ਨਾ ਕੋਈ ਪਹਿਲੇ ਪੈਦਾ ਹੋਇਆ, ਨਾ ਕੋਈ ਹੁਣ ਹੋਏਗਾ। ਗਾਂਧੀ ਜੀ ਤੋਂ ਪਹਿਲਾਂ ਜਿੰਨੇ ਰਾਜ ਪਰਿਵਰਤਨ ਹੁੰਦੇ ਸੀ, ਉਹ ਆਰਮੀ ਨੂੰ ਕੰਟਰੋਲ 'ਚ ਕੀਤੇ ਜਾਂਦੇ ਸੀ ਔਰ ਉਹਦੇ ਨਾਲ ਹਿੰਸਾ ਨਾਲ ਜ਼ਬਰਦਸਤੀ ਸੱਤਾ ਪਰਿਵਰਤਨ ਹੁੰਦੀ ਸੀ। ਇਹ ਮਹਾਤਮਾ ਗਾਂਧੀ ਦੀ ਮੌਲਿਕ ਸੋਚ ਸੀ, ਜਿਨ੍ਹਾਂ ਨੇ ਅਹਿੰਸਕ ਅੰਦੋਲਨ ਚਲਾ ਕੇ, ਸੱਤ ਔਰ ਅਹਿੰਸਾ 'ਤੇ ਆਧਾਰਿਤ ਅੰਦੋਲਨ ਚਲਾ ਕੇ ਸਾਨੂੰ ਅੰਗਰੇਜ਼ਾਂ ਵਰਗੇ ਕਾਤਲ ਸ਼ਾਸਕਾਂ ਸ਼ਾਸਕਾਂ ਕੋਲੋਂ ਮੁਕਤ ਕਰਾਇਆ। ਔਰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਾਡੇ ਦੇਸ਼ ਦੇ ਤੋਂ ਛੱਡੋ, ਮਤਲਬ ਦੁਨੀਆ ਦੇ ਅੱਧੇ ਹਿੱਸੇ ਦੇ ਉੱਪਰ ਉਹਨਾਂ ਦਾ ਕਬਜ਼ਾ ਸੀ ਉੱਨੀ ਸੌ ਸੰਤਾਲੀ ਤੋਂ ਪਹਿਲੇ। ਮਗਰ ਜਦੋਂ ਅਸੀਂ ਆਜ਼ਾਦ ਹੋਏ ਹਾਂ, ਅਸੀਂ ਹੋਏ ਹਾਂ ਅਹਿੰਸਕ ਅੰਦੋਲਨਾਂ ਕਰਕੇ। ਸੱਤ ਆਧਾਰਿਤ ਅਹਿੰਸਕ ਅੰਦੋਲਨ ਸੀ ਸਾਡੇ, ਜਿਹੜੇ ਕਿ ਮਹਾਤਮਾ ਗਾਂਧੀ ਦੇ ਉੱਪਰ ਸੀ। ਜਿੰਨੇ ਵੀ ਬਾਕੀ ਦੇਸ਼ ਹੁਣ ਇਸ ਵੇਲੇ ਮਤਲਬ ਅੰਗਰੇਜ਼ਾਂ ਦੀ ਪੋਜੀਸ਼ਨ ਇਹ ਹੈਗੀ ਕਿ ਉਹਨਾਂ ਦਾ ਕਿਸੇ ਦੇਸ਼ ਤੇ ਸ਼ਾਸਨ ਨਹੀਂ ਹੈ, ਜਦ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਅੱਧੀ ਦੁਨੀਆ ਦਾ ਸ਼ਾਸਨ ਸੀ ਉਹਨਾਂ ਦਾ। ਔਰ ਉਹ ਸਾਡਾ ਦੇਸ਼ ਆਜ਼ਾਦ ਹੋਣ ਤੋਂ ਬਾਅਦ ਜਿੰਨੇ ਵੀ ਦੇਸ਼ ਆਜ਼ਾਦ ਹੋਏ ਨੇ, ਉਹ ਅਹਿੰਸਕ ਅੰਦੋਲਨ ਨਾਲ ਹੋਏ ਨੇ, ਹਿੰਸਕ ਅੰਦੋਲਨ ਨਾਲ ਨਹੀਂ ਹੋਏ।
ਦੇਖੋ, ਉਹਨਾਂ ਦਾ ਇੰਨਾ ਵੱਡਾ ਯੋਗਦਾਨ ਹੈ ਸਾਨੂੰ ਆਜ਼ਾਦ ਕਰਾਉਣ ਦੇ ਵਿੱਚ। ਜੇ ਅਸੀਂ ਇਹ ਅੱਜ ਅੱਜ ਆਪਣੀ ਆਜ਼ਾਦੀ ਦੇ ਨਾਲ ਕਿਤੇ ਆ ਜਾ ਸਕਦੇ ਹਾਂ, ਉਹਨਾਂ ਦੇ ਬਦੌਲਤ ਆ ਸਕਦੇ ਹਾਂ। ਪਰ ਹੁਣ ਦੇਖੋ, ਦੋ ਅਕਤੂਬਰ ਆਊਗੀ, ਉਹਨਾਂ ਦੀ ਯਾਦ ਦੇ ਵਿੱਚ ਇਹ ਮੂਰਤੀ ਬਣਾਈ ਗਈ ਹੈ ਇੱਥੇ। ਇਹਦਾ ਧਿਆਨ ਰੱਖਣਾ ਕੀ ਹੁਣ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਲੀਡਰਾਂ ਦੀ?
ਨਹੀਂ, ਲੀਡਰਾਂ ਦੀ ਤਾਂ ਬੜੀ ਬਣਦੀ ਹੈ। ਹੁਣ ਦੇਖੋ, ਵਕਤ ਇੱਦਾਂ ਦਾ, ਜਿਹੜੇ ਕਾਤਲ ਸੀ ਮਹਾਤਮਾ ਗਾਂਧੀ ਦੇ, ਉਹ ਉਹਦੇ ਜਨਮ ਦਿਨ ਮਨਾਉਂਦੇ ਨੇ।
ਜੀ।
ਜਿਹੜੇ ਕਾਤਲ ਸੀ ਉਹਨਾਂ ਦੇ, ਉਹ ਅੱਜ ਜਨਮ ਦਿਨ ਮਨਾਉਂਦੇ ਨੇ ਉਹਨਾਂ ਦਾ, ਉਹਨਾਂ ਦੀ ਸਮਾਧੀ ਤੇ ਜਾ ਕੇ ਨੱਕ ਰਗੜਦੇ ਨੇ।
ਹੂੰ
मतलब सब चलता है, मीडिया मीडिया उनके हाथ में कब्जे में है, सब चलता है।
ਦੇਖੋ, ਅ, ਇੱਕ ਕਾਂਗਰਸ ਪਾਰਟੀ ਵੀ ਹੈ, ਉਹਨਾਂ ਨੇ ਕਿੰਨੇ ਸਾਲ ਇਸ ਦੇਸ਼ ਦੇ ਵਿੱਚ ਰਾਜ ਕੀਤਾ ਹੈ ਗਾਂਧੀ ਜੀ ਦੇ ਨਾਮ ਦੇ ਉੱਪਰ। ਅੱਜ ਉਹਨਾਂ ਦੇ ਵੀ ਕੋਈ ਲੀਡਰ ਨਹੀਂ ਇੱਥੇ ਦਿਖਦੇ, ਸਿਰਫ ਦੋ ਅਕਤੂਬਰ ਨੂੰ ਦਿਖਣਗੇ ਜਿੱਦਣ ਹਾਰ ਪਾਉਣੇ ਆ। ਉਸ ਤੋਂ ਪਹਿਲਾਂ ਕਿਉਂ ਨਹੀਂ ਸਫਾਈ ਕਰਦੇ?
ਦੇਖੋ, ਹਾਂ, ਮਹਾਤਮਾ ਗਾਂਧੀ ਦੀ ਥਿਊਰੀ ਹੀ ਕਾਂਗਰਸ ਦੀ ਥਿਊਰੀ ਹੈ। ਉਹਨਾਂ ਨੂੰ ਬਾਰ-ਬਾਰ ਦੱਸਣ ਦੀ ਜ਼ਰੂਰਤ ਨਹੀਂ। ਇਹ ਨਹੀਂ ਕਿ सबका साथ सबका विकास और फिर फिरका परस्ती, चल सो चल, चल सो चल, चल सो चल, उनको बताने की ज़रूरत नहीं है। महात्मा गांधी की थ्योरी जो है वही कांग्रेस की थ्योरी है।
तो फिर वो भी इनका सम्मान क्यों नहीं करते? क्योंकि
करते हैं, पूरी तरह करते हैं वो।
यहाँ क्यों नहीं दिखता फिर?
ये देखो, किसी एक जगह पे किसी का ना आना या आना, ये कोई कसौटी नहीं है। कसौटी ये है कि उनकी विचारधारा कैसी है।
पर देखिए, अगर ये मूर्ति लगवाई है तो उनके मान सम्मान में, उनकी याद में लगाई गई है, तो उनकी संभाल करना भी तो जिम्मेवारी बनती है।
बिल्कुल लगा नहीं, संभाल पर संभाल तो स्थानीय प्रशासन करता है ना। मूर्ति के लिए अब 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 सोनिया जी थोड़ा आएंगे इसकी रक्षा करने के लिए।
तो उनके अ, कांग्रेस के जो लीडर हैं, जो उनके आगे हैं, विधायक हैं, तो वो यहाँ भी तो है।
हाँ हाँ हैं, जैसे जैसे वो आते हैं और पूरी तरह जो देखो, जो सही राम भक्त है ना, वो सच्चे हैं, और जो सरकारी राम भक्त है वो दिखा दिखावा करते हैं। वो जाके मस्जिदों के आगे राम चालीसा पढ़ते, हनुमान चालीसा पढ़ते हैं और ऐसे ऐसे करतब करते हैं जिससे ज़्यादा से ज़्यादा नफरत फैले, और नफरत फैलने पर उनकी जो जो मत प्रतिशत है, जो वोट उनका है, वो ज़्यादा बढ़ता है।
देखिए, अ, जब जलंधर में बारिश हुई है, बारिश के बाद इस मूर्ति की सफाई कब हुई थी?
ये तो देखिए बात, ये मैं नहीं कह सकता बारिश के बाद कब हुई थी। अब तो मेरे ख्याल में अब तो नहीं है, साफ साफ है, अब तो कोई इसमें गंदगी नहीं है।
उसके आप अ, नज़दीक जाके देखिए, उसके ऊपर ना बारिश के जो अ, दाग होते हैं ना, काले काले दाग, वो लगे हुए हैं। मैं सिर्फ यही कहना चाहती हूँ, वो खुद चाहे ना आए, पर किसी से स- सफाई करवाए तो सही।
नहीं वो नहीं बेटे, हो बिल्कुल बिल्कुल बेटे हो सक बिल्कुल बिल्कुल बेटे, सफाई होनी चाहिए, उसकी देखभाल होनी चाहिए।
सब कुछ ठीक है, कर होना चाहिए, पर ये ये जो है ना, देखो, ये इतनी छोटी मोटी जो बात है, इसके लिए हम किसी पार्टी को जिम्मेदार नहीं ठहरा सकते। ये स्थानीय लोगों का काम है, स्थानीय नेताओं का काम है।
ਆਪਾਂ ਕੌਂਸਲਰ ਚਾਹੁੰਦੇ ਆ, ਕੌਂਸਲਰ ਕਿਸ ਲਈ ਚਾਹੁੰਦੇ ਆ? ਉਹ ਆਪਣੇ ਏਰੀਆ ਦਾ ਖਿਆਲ ਰੱਖੇ, ਠੀਕ ਹੈ ਨਾ ਜੀ। ਪ੍ਰਧਾਨ ਜੀ ਚਾਹੁੰਦੇ ਆ। ਜਿਹੜੇ ਹੁਣ ਆਪਾਂ ਕਹਿੰਦੇ ਕਾਰਪੋਰੇਸ਼ਨ ਦੀ ਡਿਊਟੀ, ਕਾਰਪੋਰੇਸ਼ਨ ਡਿਊਟੀ ਹੈ, ਕਦੀ ਕਾਰਪੋਰੇਸ਼ਨ ਦੇ ਦਫ਼ਤਰ, ਜਿੱਦਾਂ ਹੁਣ ਮੇਅਰ ਸਾਹਿਬ ਬਣੇ, ਡਿਪਟੀ ਮੇਅਰ ਸਾਹਿਬ ਬਣੇ ਆ, ਦੇਖੋ ਤੁਸੀਂ ਕਾਰਪੋਰੇਸ਼ਨ ਦੀ ਕਿੰਨੇ ਟਾਈਮ ਤੋਂ ਭਰਤੀ ਹੋਈ ਨਹੀਂ ਉਹਨਾਂ ਦੀ। ਏਰੀਆ ਵੱਧ ਗਏ ਆ। ਪਹਿਲਾਂ ਜਲੰਧਰ ਸ਼ਹਿਰ ਦੀ ਜਨਸੰਖਿਆ ਕਿੰਨੀ ਸੀਗੀ ਜੀ? ਕਿੰਨੀ ਸੀ? ਸਾਰੇ ਆਪਾਂ ਲੋਕਾਂ ਨੂੰ ਪਤਾ। ਹੁਣ ਜਲੰਧਰ ਸ਼ਹਿਰ ਕਿੰਨਾ ਵੱਡਾ ਹੋ ਗਿਆ, ਅਠਾਸੀ ਵਾਰਡਾਂ ਹੋ ਗਈਆਂ, ਠੀਕ ਹੈ ਨਾ ਗੱਲ ਜੀ। ਹੁਣ ਮੈਡਮ ਭਰਤੀ ਤਾਂ ਨਵਿਆਂ ਦੀ ਕਰਦੇ ਹੀ ਨਹੀਂ ਪਏ। ਇੱਕ ਇੱਕ ਬੰਦੇ ਕੋਲ ਜਿਹੜੇ ਇੱਕ ਕਮਰੇ, ਜਿੱਦਾਂ ਕੋਈ ਮਹੱਲਾ ਵਾ, ਉਹਦੀ ਸਫਾਈ ਲਈ ਆਪਾਂ ਨੂੰ ਉੱਥੇ ਚਾਲੀ ਕਰਮਚਾਰੀਆਂ ਦੀ ਲੋੜ ਹੈ, ਠੀਕ ਹੈ ਨਾ ਮੈਡਮ। ਉੱਥੇ ਪੰਦਰਾਂ ਕਰਮਚਾਰੀ ਵੀ ਨਹੀਂ ਹੈਗੇ ਜੀ। ਜਿੱਥੇ ਬਿਲਕੁਲ ਘਾਟ ਹੈ ਜੀ।
ਮਤਲਬ ਕਰਮਚਾਰੀਆਂ ਦੀ ਘਾਟ ਹੈ।
ਦੇਖੋ ਤੁਸੀਂ, ਜਨਸੰਖਿਆ ਇੰਨੀ ਵੱਧ ਚੁੱਕੀ ਹੈ, ਫਿਰ ਕਰਮਚਾਰੀ ਕਿਉਂ ਨਹੀਂ? ਜਿਹੜੇ ਕੱਚੇ ਕਰਮਚਾਰੀ ਉਹਨਾਂ ਨੂੰ ਪੱਕੇ ਵੀ ਨਹੀਂ ਕਰਦੇ ਪਏ ਜੀ। ਹੁਣ ਕਹਿੰਦੇ ਠੇਕੇ ਤੇ ਰੱਖ ਲਓ ਜੀ। ਤੁਸੀਂ ਮੈਡਮ ਇੱਕ ਗੱਲ ਦਾ ਜਵਾਬ ਦਿਓ, ਅੱਜ ਕੱਲ੍ਹ ਗਰੀਬੀ ਦੇ ਟਾਈਮ ਦੇ ਵਿੱਚ ਪੰਦਰਾਂ ਸੋਲਾਂ ਸਤਾਰਾਂ ਹਜ਼ਾਰ ਦੇ ਨਾਲ ਕਿਸੇ ਘਰ ਦੇ ਨਾਲ ਨਹੀਂ ਗੁਜ਼ਾਰਾ ਹੁੰਦਾ ਜੀ। ਮੈਂ ਖੁਦ ਆਪਣੀ ਗੱਲ ਕਰਦਾ, ਚਾਰ ਪੰਜ ਸੌ ਰੁਪਈਆ ਅੱਜ ਕੱਲ੍ਹ ਆਮ ਆਦਮੀ ਦਾ ਵੈਸੇ ਫੈਮਿਲੀ ਦੇ ਵਿੱਚ ਖਰਚਾ ਹੋ ਜਾਂਦਾ ਜੀ। ਇਹ ਦੱਸੋ ਪੰਦਰਾਂ ਸੋਲਾਂ ਹਜ਼ਾਰ ਦੇ ਵਿੱਚ ਕਰਮਚਾਰੀ ਕਿੱਦਾਂ ਕੰਮ ਕਰ ਲੂਗਾ ਜੀ? ਇਸ ਗੱਲ ਦਾ ਮੇਅਰ ਸਾਹਿਬ ਨੂੰ ਵੀ ਪਤਾ, ਭਗਵੰਤ ਮਾਨ ਜੀ ਨੂੰ ਵੀ ਪਤਾ, ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ, ਸਾਰਿਆਂ ਨੂੰ ਇਸ ਗੱਲ ਦਾ ਪਤਾ। ਫਿਰ ਨਵੀਂ ਕਿਉਂ ਨਹੀਂ ਭਰਤੀ ਕਰ ਰਹੇ, ਮੈਨੂੰ ਦੱਸੋ ਜੀ। ਘੱਟੋ ਘੱਟ ਜਲੰਧਰ ਸ਼ਹਿਰ ਦੇ ਵਿੱਚ ਦੋ ਹਜ਼ਾਰ ਮੁਲਾਜ਼ਮਾਂ ਦੀ ਅੱਜ ਦੀ ਤਰੀਕ ਦੇ ਵਿੱਚ ਇਹਨਾਂ ਨੂੰ ਜ਼ਰੂਰਤ ਹੈ ਜੀ। ਮੈਂ ਆਮ ਜਨਤਾ ਨੂੰ ਆਹੀ ਸੰਦੇਸ਼ ਦੇਣਾ ਚਾਹੁੰਦਾ ਜੀ, ਆਪਾਂ ਕਾਰਪੋਰੇਸ਼ਨ ਨੂੰ ਸਾਰੇ ਜਾਣੇ ਜਾ ਕੇ ਕਹੀਏ, ਜੇ ਐਪਲੀਕੇਸ਼ਨ ਦਈਏ ਵੀ ਘੱਟੋ ਘੱਟ ਕਰਮਚਾਰੀ ਵਧਾਈਏ। ਜਿਹੜੇ ਸਾਡੇ ਏਰੀਏ ਦੇ ਕੌਂਸਲਰ ਹੈ, ਜਿੱਦਾਂ ਆਮ ਨਾਗਰਿਕ ਆ, ਅਸੀਂ ਮਹੱਲੇ ਜਾਣੇ ਆ, ਕੌਂਸਲਰ ਸਾਹਿਬ ਕੋਲ ਜਾਈਏ, ਉਹਨੂੰ ਕਹੀਏ ਕੌਂਸਲਰ ਸਾਹਿਬ ਸਾਡੇ ਏਰੀਏ ਦੀ ਸਫਾਈ ਨਹੀਂ ਹੋ ਰਹੀ, ਬੰਦੇ ਲਵਾਓ ਜੀ ਇੱਥੇ ਜੀ। ਉਹਨਾਂ ਦੀ ਡਿਊਟੀ ਬਣਦੀ ਹੈ ਕੌਂਸਲਰ ਸਾਹਿਬ ਦੀ। ਉਹ ਜਿੱਤ ਜਾਂਦੇ, ਆਰਾਮ ਦੇ ਨਾਲ ਬਹਿ ਜਾਂਦੇ ਪੰਜ ਸਾਲ ਲਈ। ਅਸੀਂ ਫੇਰ ਲੋਕੀ ਇਹਨਾਂ ਨੂੰ ਦੇਖਦੇ ਰਹਿੰਦੇ ਹੁੰਦੇ ਮੂੰਹ ਵੱਲ, ਹਾਂਜੀ ਕੱਲ੍ਹ ਤੁਹਾਡੇ ਏਰੀਏ 'ਚ ਬੰਦਾ ਲਵਾ ਦਾਂਗੇ, ਪਰਸੋਂ ਏਰੀਏ 'ਚ ਤੁਹਾਡੇ ਬੰਦਾ ਲਵਾ ਦਾਂਗੇ। ਇਹ ਮੈਡਮ ਕਰਮਚਾਰੀ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ।
ਗੱਲ ਮਾਣ ਤੇ ਸਤਿਕਾਰ ਦੀ ਹੁੰਦੀ ਹੈ। ਅਸੀਂ ਉਹਨਾਂ ਦਾ ਕਿੰਨਾ ਮਾਣ ਸਤਿਕਾਰ ਕਰਦੇ ਹਾਂ ਜਿਨ੍ਹਾਂ ਨੇ ਅੱਜ ਸਾਨੂੰ ਆਜ਼ਾਦੀ ਦਵਾਈ ਹੈ। ਤੇ ਤੁਹਾਡਾ ਇਹਨਾਂ ਸਾਰੇ ਮੁੱਦਿਆਂ ਤੇ ਕੀ ਕਹਿਣਾ ਹੈ? ਤੁਸੀਂ ਵੀ ਆਪਣੇ ਰਾਏ ਹੈ ਜਿਹੜੀ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਜਿਵੇਂ ਅਸੀਂ ਪਬਲਿਕ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪਣੀ ਰਾਏ ਰੱਖੀ ਹੈ ਕਿ ਆਖਰਕਾਰ ਸਿਰਫ ਇੱਕ ਦਿਨ ਆ ਕੇ ਹੀ ਇੱਥੇ ਸਫਾਈ ਕਿਉਂ ਕੀਤੀ ਜਾਂਦੀ ਹੈ, ਨਾ ਉਸ ਤੋਂ ਪਹਿਲਾਂ ਕੋਈ ਦੇਖਦਾ ਤੇ ਨਾ ਉਸ ਤੋਂ ਬਾਅਦ ਕਿਸੇ ਦਾ ਧਿਆਨ ਹੁੰਦਾ ਕਿ ਇੱਥੇ ਆ ਕੇ ਸਫਾਈ ਕਰਾਉਣੀ ਹੈ। ਤੇ ਤੁਸੀਂ ਵੀ ਇਸ ਮੁੱਦੇ ਦੇ ਉੱਪਰ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਮੁੜ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਇੱਕ ਨਵੀਂ ਸਟੋਰੀ ਲੈ ਕੇ। ਤਦ ਤੱਕ ਲਈ ਮੈਨੂੰ ਯਾਨੀ ਕਿ ਅਗਮ ਨੂੰ ਕੈਮਰਾਮੈਨ ਦਵਿੰਦਰ ਦੇ ਨਾਲ ਦਿਓ ਇਜਾਜ਼ਤ।